ਮੈਡਮ ਆਪ ਕਿਆ ਕਿਆ
ਮੈਨੂੰ ਕੀ ਕੀਤਾ? ਤੁਸੀਂ ਆਪ ਤਾਂ ਪਾਣੀ ਪੀ ਰਹੇ ਹੋ ਯਾਰ, ਇਹ ਡੰਡੇ ਵੰਡੇ ਲੈ ਕੇ ਨਾ ਇਹ ਕੋਈ ਗੱਲ ਆ? ਮੰਗ ਕੇ ਲਿੱਤਾ ਤੇ ਕੀ ਹੈ?
ਪਾਣੀ ਲਾਈ ਹੋਈ ਹੈ, ਪਾਣੀ ਮੈਂ
ਹਾਂ, ਦੇਖੋ, ਚਾਰ ਬੀਬੀਆਂ ਨੂੰ ਜਾਣ ਦਿਓ। ਬੀਬੀ ਹੋਰ ਕਿਹੜੀ? ਇੱਕ, ਦੋ, ਤਿੰਨ ਤੇ ਇੱਕ ਆ ਚਾਰ ਬੀਬੀ, ਚੌਥੀ ਬੀਬੀ, ਚਾਰ ਬੀਬੀਆਂ ਨੂੰ ਜਾਣ ਦਿਓ। ਹੈ ਠੀਕ ਨਾ ਨੂੰ ਕਿਉਂ ਯਾਰ? ਦੇਖੋ, ਉਹ ਦੇਖੋ ਹੱਸਦੀਆਂ ਨਾ। ਆਪਾਂ ਤੁਹਾਡਾ ਭਵਿੱਖ ਬਚਾਉਣ ਚੱਲੇ ਆ, ਜਾਣ ਦਿਓ। ਹੁਣ ਤੂੰ ਜੂਠਾ ਪਾਣੀ ਦੋਗੇ ਤਾਂ ਪਾਣੀ ਦਿਓ, ਪਾਣੀ ਪਾਣੀ ਕੀ ਇਹਦੇ ਸੰਘਰਸ਼ਾਂ 'ਚ। ਚਲੋ ਧੰਨਵਾਦ, ਪੁਲਿਸ ਨੇ ਪਾਣੀ ਦਿੱਤਾ। ਵੈਸੇ ਪੁਲਿਸ ਨਾਲ ਨਾ ਦੋਸਤੀ ਚੰਗੀ ਨਾ ਦੁਸ਼ਮਣੀ। ਪਾਣੀ ਪੀ ਲਈਏ ਪਲੀਜ਼, ਜਾਣ ਦਿਓ ਆਪਾਂ ਨੂੰ। ਚਾਰ ਬੀਬੀਆਂ ਦੇਖੋ, ਬੀਬੀਆਂ ਨੂੰ ਜਾਣ ਦਿਓ। ਹੈ ਤੁਸੀਂ ਬੀਬੀਆਂ, ਤੁਸੀਂ ਸੋਚੋ, ਤੁਸੀਂ ਸਾਡੇ ਡਾਂਗਾ ਮਾਰਦੀਆਂ ਚੰਗੀ ਲੱਗਦੀਆਂ ਆਪਣੇ ਬੱਚਿਆਂ ਨੂੰ? ਮੈਡਮ ਤੁਹਾਡੀ ਕਹਿੰਦੀ ਹੈ ਪਤਾ ਨਹੀਂ ਪਰਮਿਸ਼ਨ ਲੈਟਰ, ਪਰਮਿਸ਼ਨ ਲੈਟਰ ਹੈ ਨਹੀਂ ਉਹਦੇ ਕੋਲ ਕੁਝ ਵੀ।
ਤੁਸੀਂ ਚਲੋ, ਡਾਂਡੇ ਮਿੰਡੇ ਆ ਗਏ ਤੁਹਾਡੇ ਮਗਰੇ ਆਪਾਂ।
ਮੈਡਮ ਕੋਲ ਹੈ ਨਹੀਂ ਪਰਮਿਸ਼ਨ ਲੈਟਰ। ਲੈ ਫਿਰ ਇੰਨਾ ਟਾਈਮ ਕੋਈ ਲਾਉਂਦਾ ਪਰਮਿਸ਼ਨ ਲੈਟਰ ਦੇਣ ਲਈ?
ਸਾਡੇ ਕੋਲ ਕਿਹੜਾ ਬੰਬ ਹੈ?
ਹਾਲੇ
ਚਲੋ ਗਾਂਹ ਤੇ ਵਧੋ।
ਅਫਸਰ ਸਭ ਝੂਠੇ ਨੇ, ਇੱਥੇ ਕੋਈ ਕਿਸੇ ਦਾ ਸਗਾ ਨਹੀਂ ਹੈਗਾ। ਪੰਜਾਬ ਨੂੰ ਖਰਾਬ ਕਰਨ ਲਈ ਬੈਠੇ ਤੁਸੀਂ। ਚੰਡੀਗੜ੍ਹ ਪੁਲਿਸ ਦੇਖੋ ਲਾਈ ਹੋਈ ਹੈ। ਆਹ ਦੇਖੋ, ਆਪਣੇ ਦੇਸ਼ ਦੇ ਅਗੇਂਸਟ ਇੰਨਾ ਕੁ ਬਾਰਡਰਾਂ ਤੇ ਜਾ ਕੇ ਖੜੇ ਹੋ ਨਾ ਤੇ ਇੰਨਾ ਉਹ ਨਹੀਂ ਲੱਗਦਾ। ਆਪਣੇ ਹੀ ਲੋਕਾਂ ਦੇ ਲਈ ਆਪਣੀ ਆਹ ਤੁਹਾਨੂੰ ਕਿੱਥੋਂ ਪਾਗਲ ਲੱਗਦੀਆਂ? ਅਸੀਂ ਪੜ੍ਹੇ ਲਿਖੇ ਆ, ਆਪਣੇ ਬੱਚਿਆਂ ਦੇ ਭਵਿੱਖ ਬਚਾਉਣ ਲਈ, ਤੁਹਾਡੇ ਬੱਚਿਆਂ ਦਾ ਜੋ ਹੋਣ ਵਾਲੀ ਪੀੜ੍ਹੀਆਂ ਦਾ ਭਵਿੱਖ ਬਚਾਉਣ ਲਈ ਖੜੇ ਆ। ਆਹ ਤੁਹਾਡੀ ਯੂਨੀਫਾਰਮ ਵੀ ਬਚਾਉਣ ਲਈ ਅਸੀਂ ਖੜੇ ਆ। ਉਹਨਾਂ ਨੇ ਤੇ ਸੈਂਟਰ ਨੇ ਤੁਹਾਨੂੰ ਵੀ ਨਹੀਂ ਛੱਡਣਾ। ਕਦ ਤੁਹਾਨੂੰ ਕੱਚ- ਕਦ ਪੱਕਿਆਂ ਤੋਂ ਕੱਚਾ ਕਰ ਦੇਣਾ, ਪਤਾ ਵੀ ਨਹੀਂ ਲੱਗੂ। ਜਾਣ ਦੋ ਯਾਰ ਸਾਨੂੰ ਆਪਾਂ ਨੂੰ, ਅਸੀਂ ਇਸ ਦੇਸ਼ ਦੇ ਆ, ਪੀਸਫੁਲੀ ਜਾ ਰਹੇ ਆ। ਐਵੇਂ ਡਾਂਗਾ ਲੈ ਕੇ ਖੜ ਜਾਂਦੀਆਂ ਉਹ ਸਾਡੇ ਮਗਰ। ਉਹ ਤੁਹਾਡੀ ਬੀਬੀ ਜਿਹੜੀ, ਉਹਨੂੰ ਪੁੱਛੀਏ ਮੈਡਮ ਤੋਂ, ਆਫੀਸਰ ਤੋਂ ਕਿ ਲੈਟਰ ਦਿਖਾ ਦਿਓ, ਪਰਮਿਸ਼ਨ ਲੈਟਰ ਹੈ ਕੋਈ ਨਹੀਂ ਪਰਮਿਸ਼ਨ ਲੈਟਰ। ਪਰ ਇਹ ਗੱਲ ਮੰਨਣ ਵਾਲੀ ਆ ਕਿ ਕਦ ਤੁਸੀਂ ਦੇਖਿਆ ਕਿ ਬੀਬੀਆਂ ਯਾਰ ਪਰਿਵਾਰ ਪਾਲ ਸਕਦੀਆਂ, ਅਸੀਂ ਦੇਸ਼ ਨਹੀਂ ਚਲਾ ਸਕਦੀਆਂ? ਅਸੀਂ ਸਭ ਕੁਝ ਸੰਭਾਲ ਲਾਂਗੇ, ਇੱਥੋਂ ਸਾਨੂੰ ਜਾਣ ਦਿਓ ਆਰਾਮ ਨਾਲ। ਉੱਥੇ ਸਾਡੇ ਬੱਚੇ ਵੇਟ ਕਰਦੇ ਨੇ ਜੋ ਦਿਨ ਰਾਤ ਮਰ ਰਹੇ ਨੇ ਉੱਥੇ। ਜਾਣ ਦਿਓ, ਭਲਾ ਕਰੋ। ਇਹ ਸੋਚ ਕੇ ਹੀ ਸੈਲਫਿਸ਼ ਹੋ ਜਾਓ ਕਿ ਇਹ ਜੋ ਖੜੀਆਂ ਨਾ ਨਾ ਇਹ ਤੁਹਾਡਾ ਵੀ ਸਭ ਕੁਝ ਬਚਾ ਲੈਣਗੇ। ਇੰਨਾ ਕੁ ਕਰ ਦਿਓ, ਮਿਹਰਬਾਨੀ। ਕੀ ਕਰੂੰਗੀਆਂ, ਡਾਂਗੇ ਮਾਰੂਗੀਆਂ, ਅਸੀਂ ਖਾ ਲਾਂਗੇ, ਪਰ ਜਾਣ ਦਿਓ ਆਪਾਂ ਨੂੰ ਪੀਸਫੁਲੀ। ਜਾਣ ਦੋਗੀਆਂ? ਲੰਗਾ ਅਸੀਂ ਤੇ ਤਿੰਨ ਨੂੰ ਜਾਣ ਦੋ।
ਡਾਂਗਾ ਥੋੜਾ ਮਾਰਨੀ, ਵੈਸੇ ਰੋਕਣਾ।
ਫਿਰ ਤੇ ਡਾਂਗਾ ਮਾਰ ਦੋਗੇ, ਪਰਚੇ ਕੱਟ ਲੋਗੇ, ਹੋਰ ਕੀ ਹੋਊਗਾ? ਹੈ ਨਹੀਂ ਨਹੀਂ, ਤੁਸੀਂ ਡਰਾਉਣ ਲਈ ਤੇ ਇਦਾਂ ਹੀ ਖੜੇ ਹੋ।
ਡਾਂਗਾ ਦਿਖਾਉਣ ਨੂੰ ਖੜੀਆਂ ਨੇ ਫਿਰ।
ਡਰਾਨ ਨੇ ਥੋੜਾ ਹੀ ਨਾ।
ਫਿਰ ਦੇਖੋ, ਅਸੀਂ ਤਾਂ ਅਸੀਂ ਤਾਂ ਇਦਾਂ ਖੜੇ ਆ।
ਐਨੀ ਪ੍ਰੋਟੈਕਸ਼ਨ ਤਾਂ ਅਸੀਂ ਵੀ ਨਹੀਂ ਯੂਜ਼ ਕਰੀ ਵੀ ਜਿੰਨੀ ਤੁਸੀਂ ਕਰੀ ਵੀ ਆ।
ਹਾਂ, ਉਹ ਦੇਖੋ ਕਿਵੇਂ ਖੜੇ ਹੋ ਗਏ।
ਦੇਖ ਤਾਂ ਸਹੀ, ਜਿੱਦਾਂ ਜੰਗ ਲੜਨ ਚੱਲੇ ਯਾਰ ਤੁਸੀਂ।
ਕਿਵੇਂ ਖੋਖੇ ਚੜੇ ਸਿਰ ਤੇ।
ਆਪਾਂ ਤਾਂ ਪਲੀਜ਼ ਆਪਾਂ ਨੂੰ ਜਾਣ ਦਿਓ।
ਹੈਂ,
ਮੈਂ ਕਹ ਰਹੀ ਹਾਂ ਪੰਜ ਬੀਬੀਆਂ ਲੰਘਾ ਦਿਓ।
ਹੱਦ ਹੋ ਗਈ ਯਾਰ ਤੁਹਾਡੇ ਵਾਲੀ।
ਅਸੀਂ ਪੂਰੇ ਮੋਰਚੇ 'ਚ ਇਸ ਟਾਈਮ ਇੱਥੇ ਪੰਜ ਬੀਬੀਆਂ ਪੰਜ ਬੀਬੀਆਂ ਨੂੰ ਲੰਘਾ ਦਿਓ।
ਬੀਬੀਆਂ ਨੂੰ ਲੰਘ ਜਾਣ ਦੋ, ਚਲੋ ਥੋੜਾ ਜਿਹਾ ਤਰਸ ਖਾ ਲਓ।
ਆਪਾਂ ਨੂੰ ਜਾਣ ਦਿਓ ਉੱਥੇ, ਸਾਡੇ ਹੱਕ ਅਧਿਕਾਰ ਦੀ ਲੜਾਈ ਹੈ, ਆਪਾਂ ਬਚਾਣਾ। ਆਪਾਂ ਉਹਨਾਂ ਨੂੰ ਦੱਸੀਏ ਤੇ ਸਹੀ ਕਿ ਪੰਜਾਬ ਦੀ ਬੀਬੀਆਂ ਘੱਟ ਨਹੀਂ ਕਿਸੇ ਤੋਂ। ਔਰ ਜੋ ਸਰਕਾਰਾਂ ਨੇ ਕੀਤਾ, ਐਟਲੀਸਟ ਉਹਨਾਂ ਨੂੰ ਅਸੀਂ ਸ਼ੀਸ਼ਾ ਦਿਖਾਈਏ ਕਿ ਸਾਰੇ ਮੰਤਰੀ, ਤੁਸੀਂ ਦੇਖਿਆ ਨਾ, ਕੋਈ ਮੰਤਰੀ ਸੀਗਾ, ਕੋਈ ਐਮਐਲਏ ਐਮਪੀ ਪਿੱਛੇ ਹਟਿਆ ਜਿਹੜਾ ਹੋ ਕੇ ਆਇਆ? ਏਦਾਂ ਦੇ ਕਹਿੰਦੇ ਤੁਸੀਂ ਪੰਜਾਬ ਦੇ ਯੂਨੀਵਰਸਿਟੀ ਸਟੂਡੈਂਟਸ ਦੇ ਨਾਲ ਹੋ, ਫਿਰ ਆਹ ਰੋਕਣ ਲਈ ਸਾਡੀ ਆਵਾਜ਼ ਨੂੰ ਕਿਉਂ ਲਾਈ ਹੈ ਸਿਕਿਉਰਿਟੀ?
ਉਹ ਮੈਡਮ ਜੀ, ਉਹਨਾਂ ਨੂੰ ਸੈਲਰੀਆਂ ਲੈਣੀਆਂ, ਹੋਰ ਕੁਝ ਨਹੀਂ ਚਾਹੀਦਾ
ਹੱਦ ਹੋ ਗਈ ਯਾਰ।
ਹੈਲੋ,
ਇਹਨਾਂ ਨੂੰ ਨਹੀਂ ਠੇਕਾ ਹੈਗਾ ਪੰਜਾਬ ਪੰਜੂਬ ਦਾ।
ਸਿਕਿਉਰਿਟੀ ਲਾਈ ਹੈ।
ਹਾਂਜੀ,
ਫਿਰ ਇਹ ਤਾਂ ਉਹੀ ਹੋ ਗਿਆ ਡਬਲ ਸਟੈਂਡਰਡ ਕਿ ਨਤਮਸਤਕ ਹੋ ਜਾਓ, ਡੰਡਵਤ ਪ੍ਰਣਾਮ ਕਰੀ ਜਾਓ ਸੈਂਟਰ ਨੂੰ, ਮੋਦੀ ਨੂੰ, ਤੇ ਇੱਥੇ ਝੂਠ ਬੋਲੀ ਜਾਓ ਯੂਨੀਵਰਸਿਟੀ, ਅਸੀਂ ਤੁਹਾਡੇ ਨਾਲ ਆ, ਤੁਹਾਡੇ ਨਾਲ ਆ, ਤੁਹਾਡੇ ਨਾਲ ਆ।
ਉਹ ਪਿੱਛੇ ਆ ਕਰਦਾ ਹੁਣ। ਆ
ਇਦਾਂ ਤੇ ਨਹੀਂ ਹੋਊ, ਡਬਲ ਸਟੈਂਡਰਡ ਤਾਂ ਨਹੀਂ ਚੱਲੂ। ਕੀ ਕਰੋਗੇ? ਜੇਲਾਂ 'ਚ ਪਾਓਗੇ, ਪਰਚੇ ਕਰੋਗੇ? ਹੈ ਨਹੀਂ ਸਾਨੂੰ ਡਰ ਇਹਨਾਂ ਚੀਜ਼ਾਂ ਦਾ। ਕੋਈ ਨਹੀਂ, ਇੱਕ ਅੱਧਾ ਜਾਊਗਾ, ਫਿਰ ਉਹ ਅਵੇਅਰਨੈਸ ਲੈ ਕੇ ਆਊਗਾ ਨਾ। ਬਟ ਅਸੀਂ ਚਾਹ ਰਹੇ ਹਾਂ ਪੀਸਫੁਲ ਤਰੀਕੇ ਨਾਲ, ਸੰਵਿਧਾਨਿਕ ਤਰੀਕੇ ਨਾਲ ਸਾਡੀ ਗੱਲ ਮੰਨੀ ਜਾਏ। ਅਸੀਂ ਇਹੀ ਚਾਹ ਰਹੇ ਹਾਂ ਕਿ ਤਰੀਕੇ ਨਾਲ ਜੋ ਕੌਨ ਇੱਕ ਮਿੰਟ, ਜੋ ਕਨਸਟੀਟਿਊਸ਼ਨ ਕਹਿ ਰਿਹਾ ਹੈ ਉਹ ਤੁਸੀਂ ਮੰਨੋ, ਉਹੀ ਹੂਬਹੂ ਅਸੀਂ ਮੰਨਾਂਗੇ।
ਉਹ ਤੁਸੀਂ ਤਾਂ ਚਲੇ ਜਾਓ ਸਾਰੀਆਂ ਇਕੱਠੀਆਂ ਹੋ ਕੇ ਨਾਲ।
ਸੰਵਿਧਾਨ ਕਹਿ ਰਿਹਾ ਕਿ ਤੁਸੀਂ peaceful agitate, peaceful march, peaceful protest ਕਰ ਸਕਦੇ ਹੋ ਔਰ ਅਸੀਂ ਇੱਕ ਲਾਈਨ ਵੀ ਸੰਵਿਧਾਨ ਤੋਂ ਬਾਹਰ ਨਹੀਂ ਜਾਂਦੇ। ਮੈਂ ਤਾਂ ਨਹੀਂ ਜਾਂਦੀ, ਮੇਰਾ ਰਿਕਾਰਡ ਹੈ। ਕੋਈ ਵੀ ਨਹੀਂ ਜਾਊਗਾ। ਇਹ ਸਾਰੇ ਪੰਜਾਬ ਨੂੰ ਪਿਆਰ ਕਰਨ ਵਾਲੇ ਨੇ, ਇਹ ਸਾਰੇ ਸੰਵਿਧਾਨਿਕ ਅਧਿਕਾਰਾਂ ਦੇ ਹੱਕ ਮੰਨਣ ਵਾਲੇ ਨੇ।
ਕੋਈ ਵੀ ਨਹੀਂ ਜਾਂਦਾ। ਇਹਦੇ ਤਨ
ਤੇ ਸਾਨੂੰ ਪਲੀਜ਼ ਕਰੋ ਇਹ ਚੀਜ਼, ਕਿਉਂਕਿ ਮੈਡਮ ਤੁਸੀਂ ਨਾ ਬੜੇ ਔਖੇ ਹੋ ਰਹੇ ਹੋ।
ਇਹਦੇ ਤਾਨਾਸ਼ਾਹੀ ਆ।
ਤੁਸੀਂ ਦੇਖੋ ਤੁਹਾਡੇ ਬੱਚੇ ਕਿੱਥੇ ਪੜਨਗੇ।
ਕੌਣ ਔਖਾ ਹੋ ਰਿਹਾ?
ਤੁਸੀਂ ਫਿਰ ਪਿਆਰ ਨਾਲ ਜਾਣ ਦੋ, ਫਿਰ ਜਾਣ ਦੋ।
ਮੈਂ ਤੁਹਾਨੂੰ ਕਹਿ ਰਹੀ ਹਾਂ ਕੁਛ? ਮੈਂ ਤਾਂ ਕੁਝ ਨਹੀਂ ਕਹਿ ਰਹੀ ਤੁਹਾਨੂੰ।
ਅੰਗਰੇਜ਼ੀ ਮੀਡੀਅਮ ਵਾਲੇ ਨੇ ਇਹ,
ਹਾਂ, ਇਹ ਅੰਗਰੇਜ਼ੀ ਮੀਡੀਅਮ ਵਾਲੇ ਨੇ,
ਇਹਨਾਂ ਨੂੰ ਕੋਈ ਫਰਕ ਨਹੀਂ ਪੈਂਦਾ, ਹਿੰਦੀ
ਇਹ ਇਹ ਇਹ
ਜਾਣ ਦੋ
ਅੰਗਰੇਜ਼ੀ ਵਾਲੇ ਨੇ ਇਹ।
ਗੁਲਾਮੀ ਆ, ਬੰਦੇ ਨੂੰ ਗੁਲਾਮੀ ਵਾਲਾ ਵਧਣ ਡੇ। ਆਉਣ ਵਾਲਾ ਸਮਾਂ ਆਪੇ ਵੇਖ ਲਿਓ ਤੁਸੀਂ।
ਪਲੀਜ਼, ਆਪਾਂ ਨੂੰ ਜਾਣ ਦੋ। ਅਸੀਂ ਵੀ ਅਸੀਂ ਵੀ ਸੋਚ ਰਹੇ ਹਾਂ ਨਾ ਤੁਹਾਡੇ ਬਾਰੇ, ਤੁਸੀਂ ਵੀ ਸਾਡੇ ਬਾਰੇ ਸੋਚੋ ਕਿ ਅਸੀਂ ਜਾ ਕੇ
ਜਦੋਂ ਦਸ ਤਰੀਕ ਦੀ ਕਾਲ ਹੋਈ ਸੀ, ਉਦੋਂ ਸ਼ਾਂਤੀ ਨਾਲ ਧਰਨਾ ਲਾਉਣ ਦੀ ਕਾਲ ਹੋਈ ਸੀ, ਸ਼ਾਂਤੀ ਨਾਲ ਖੜੇ ਆ, ਸਾਡੇ ਵੱਲੋਂ ਕੋਈ ਪਹਿਲ ਨਹੀਂ ਹੋ ਰਹੀ।
ਫਿਰ ਤਾਂ ਏਦਾਂ ਕੋਈ ਗੱਲ ਨਹੀਂ ਬਣਨੀ।
ਓਏ ਇਹਨਾਂ ਇਹਨਾਂ ਦਾ ਨਹੀਂ ਵੱਸ ਦੀ ਗੱਲ ਹੈਗੀ ਇਹ ਤੇ।
ਬਾਬਾ ਜੀ ਬੁਲਾ ਰਹੇ, ਬਾਬਾ ਜੀ ਦਾ ਹੁਕਮ ਸਿਰ ਮੱਥੇ ਆ।
ਹਾਂ।
ਬਾਬਾ ਜੀ, ਆਪਾਂ ਨੂੰ ਜਾਣ ਦਿਓ ਤੁਸੀਂ ਪਲੀਜ਼।
ਪਰਲੇ ਮੋਰਚੇ ਨੂੰ ਜਾਣ।